Preview. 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 Preview.
ਕਿਹੜੀ ਬੀਬੀ ਪ੍ਰਭ ਕਸ਼ਮੀਰ
400 ਰੁਪਏ ਦੀ ਆ ਇਹ ਜਨਾਨੀ ਨੇ ਦਿੱਤੀ ਆ।
ਆ ਭਾਈ ਕਸ਼ਮੀਰ ਸਿੰਘ ਕੋਲ ਆ। ਆ ਵਿਖਾਇਓ ਮਾੜੀ ਜੀ ਕਸ਼ਮੀਰ ਸਿੰਘ, ਕੱਢਿਓ ਮਾੜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ, ਬਾਬਾ ਬੁੱਢਾ ਸਾਹਿਬ ਅਤੇ ਹੋਰ ਜਥੇਬੰਦੀਆਂ ਨੇ ਰਲ ਕੇ ਆਪਣੇ ਤੌਰ ਤੇ ਇੱਕ ਸੀਆਈਡੀ ਵਾਲਾ ਮੁੰਡਾ ਇਹ ਭੇਜਿਆ ਸੀ। ਇਹਨੇ ਆ ਕੇ ਉਦਮ ਕੀਤਾ। ਇਹ ਮੁੰਡੇ ਨੇ ਸਾਨੂੰ ਇਹ ਜਨਾਨੀ ਦਾ ਘਰ ਦੱਸਿਆ ਜਗਤਪੁਰੇ। ਆਹ ਜਿਹੜੀ ਸਮੈਕ ਆ, ਇਹ ਸਮੈਕ ਜੀ 400 ਰੁਪਏ ਦੀ ਇਹ ਜਨਾਨੀ ਕੋਲ ਬਰਾਮਦ ਹੋਈ। ਅਸੀਂ ਵੀਡੀਓ ਸਾਡੇ ਕੋਲ ਪ੍ਰੂਫ ਹੈਗੇ ਆ। ਹੁਣ ਇਹ ਦਰਖਾਸਤ ਪੁਲਿਸ ਆਈ ਆ।
ਇਹ ਕਿੱਥੇ ਬੀਬੀ ਉਹ ਬੀਬੀ?
ਉਹ ਬੀਬੀ ਸਾਹਮਣੇ ਜੀ, ਵਿਖਾਉਣੇ ਤੁਹਾਨੂੰ ਇੱਕ ਮਿੰਟ। ਆ ਮਾਰੇ ਕੈਮਰਾ। ਖਾਲਸਾ ਜੀ, ਆਹ ਜਨਾਨੀ ਆ, ਇਹਦੇ ਕੋਲ ਆਹ ਸਮੈਕ ਬਰਾਮਦ ਹੋਈ ਜੀ।
ਭਾਜੀ, ਮੈਂ ਦੱਸਾਂ
ਇਹ ਤੇ 302 ਦਾ ਜਥੇਬੰਦੀਆਂ ਨੇ ਪਰਚਾ ਕਰਾਉਣਾ, ਲੋਕਾਂ ਦੇ ਪੁੱਤ ਖਾ ਲਏ ਇਹ ਜਨਾਨੀ ਨੇ। ਖੋਜੋ ਭਾਈ।
ਭਾਜੀ, ਮੈਂ ਤੇ ਤੁਹਾਨੂੰ ਕਹਿਣ ਦੀ ਮਿਹਨਤੀ ਵਾਲੀ ਗੱਲ, ਚਲੋ ਜਿਹੜੀ ਗਲਤੀ ਹੋ ਗਈ ਆ ਨਹੀਂ ਕਰ।
ਤੇ ਇਹ ਮੰਨੀ ਵੀ ਆ ਵੀਡੀਓ ਦੇ ਵਿੱਚ, ਸਾਡੇ ਕੋਲ ਸਬੂਤ ਹੈ। ਇਹਦੀ ਮਿਹਨਤ ਚੋਂ ਜਿਹੜੀ ਸਮੈਕ ਨਿਕਲੀ ਆ, 400 ਰੁਪਏ ਦੀ ਆ ਇਹ।
ਨਹੀਂ ਭਾਜੀ, ਉਹ ਤੇ ਮੁੰਡੇ ਦੇ ਹੱਥ ਜੋ ਡਿੱਗਾ ਵਾ, ਹੱਥ ਜੋ ਡਿੱਗਾ ਵਾ, ਮੇਰੇ ਤੋਂ ਨੀ ਡਿੱਗਾ, ਹੱਥ ਜੋ ਡਿੱਗਾ।
ਹਾਂ, ਕਿਲੋ ਤੇਰਾ ਨਹੀਂ ਹੁੰਦਾ।
ਨਹੀਂ ਭਾਜੀ, ਮਿਹਨਤੀ ਵਾਲੀ ਗੱਲ ਜੇ, ਅੱਜ ਤੋਂ ਗਾਂਹ ਇੱਥੇ ਵੇਖੋਗੇ ਨਾ ਕੋਈ ਤਾਂ ਆ ਗਿਓ।
ਬਾਬਾ ਜੀ, ਇੱਕ ਮਿੰਟ ਮੇਰੀ ਗੱਲ।
ਮਿਹਨਤੀ ਵਾਲੀ ਗੱਲ।
ਬਾਬਾ ਜੀ, ਬਾਬਾ ਜੀ।
ਐਨੂੰ ਕਰਨ ਬੜਾ। ਅਸੀਂ ਪ੍ਰਸ਼ਾਸਨ ਨੂੰ, ਐਸਪੀ ਸਾਹਿਬ ਨਾਲ ਉਦੋਂ ਮੀਟਿੰਗ ਹੋਈ ਤਰਨਤਾਰਨ ਸਾਹਿਬ, ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਵੀ ਜਿਹੜਾ ਤੁਸੀਂ ਫੜੋਗੇ ਆਪਣੇ ਤੌਰ ਤੇ, ਜੇ ਹੁੰਦਾ ਬੰਦਾ, ਉਹਨੂੰ ਅਸੀਂ ਆਪਣੇ ਤੌਰ ਤੇ ਵੀ ਸਜ਼ਾ ਦੇਣੀ ਖਾਲਸਾ ਦੇ ਰਵਾਇਤੀ ਅਨੁਸਾਰ। ਹੁਣ ਇਹ ਜਨਾਨੀ ਆ, ਦੂਸਰੇ ਨੰਬਰ ਤੇ ਐਸਪੀ ਸਾਹਿਬ ਨੇ ਸਾਨੂੰ ਆਖਿਆ ਸੀ ਉਹ ਤੇ 302 ਦਾ ਜਿਹੜਾ ਪਰਚਾ ਦਰਜ ਹੋਊਗਾ। ਆਹ ਵੇਖੋ ਸਮੈਕ ਜਿਹੜੀ ਇਹ ਮੁੰਡੇ ਲਾ ਕੇ ਮਰ ਰਹੇ ਨੇ, ਆਪਾਂ ਵੇਖ ਰਹੇ WhatsApp ਅਖਬਾਰਾਂ ਦੇ ਟੀਕੇ ਲਾ ਲਾ ਕੇ। ਇਹਦਾ ਟੀਕਾ ਬਣਨਾ ਵਾ। ਇਹ ਮੌਤ ਦੇ ਘਾਟ, ਇਹਨੂੰ ਮੌਤ ਦਾ ਜਿਹੜਾ ਤੁਹਾਨੂੰ ਪਤਾ ਮੌਤ ਦੀ ਸਜ਼ਾ ਕੀ ਸੀ? 302। ਐਸਪੀ ਸਾਹਿਬ ਨੂੰ ਅਸੀਂ ਫੇਰ ਮੰਗ ਕਰਦੇ ਹਾਂ, ਤੁਸੀਂ ਸਾਨੂੰ ਵਿਸ਼ਵਾਸ ਦਿਵਾਇਆ, ਮੀਟਿੰਗ ਹੋਈ ਸੀ ਤੁਹਾਡੇ ਨਾਲ।
Preview.